ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੇਖੋ ਜੀ, ਆਪਾਂ ਅੱਜ ਤੁਹਾਨੂੰ ਆਹ ਦੁਪੱਟਾ ਇਸ ਤਰੀਕੇ ਦਾ ਕਲਰ ਕਰਕੇ ਦਿਖਾਉਣੇ ਆ, ਡਾਈ ਕਰਕੇ। ਦੇਖੋ, ਇਹ ਜਿਹਾ ਕਲਰ ਆ ਇਹਦਾ, ਇੱਧਰੋਂ ਫਿੱਕਾ ਹੁੰਦਾ, ਥੱਲਿਓਂ ਗੁਲਾਬੀ ਦਿਸੀ ਜਾਂਦਾ, ਤੇ ਇਹੋ ਜਿਹਾ ਕਲਰ ਆ ਦੇਖੋ ਇਹਦਾ। ਤੇ ਆਪਾਂ ਸਾਰੇ 'ਚ ਫਲਾਵਰ ਬਣਾਏ ਆ। ਦੇਖੋ, ਤੁਸੀਂ ਵੀ ਆਪਣੇ ਘਰ ਵਿੱਚ ਐਂ ਦੁਪੱਟਾ ਤਿਆਰ ਕਰ ਸਕਦੇ ਹੋ। ਤੇ ਆਪਣਾ ਪੁਰਾਣਾ ਦੁਪੱਟਾ ਸੀਗਾ, ਤੁਸੀਂ ਪੁਰਾਣੇ ਤੋਂ ਸ਼ੁਰੂ ਕਰ ਲਓ ਤੇ ਫਿਰ ਤੁਸੀਂ ਨਵੇਂ ਨੂੰ ਵੀ ਉਹ ਕਰ ਲਓ। ਜੇ ਤੁਸੀਂ ਸੰਘਣੇ ਫੁੱਲ ਪਾਉਣੇ ਆ ਤਾਂ ਇੱਦੋਂ ਸੰਘਣਾ ਉਹ ਕਰ ਲਓ, ਜੇ ਬਿਰਲੇ ਪਾਉਣੇ ਆ ਤਾਂ ਤੁਸੀਂ ਬਿਰਲਾ ਬੰਨ੍ਹ ਲਓ ਇਹਨੂੰ। ਤੁਹਾਨੂੰ ਬੰਨ੍ਹਣਾ ਵੀ ਅਸੀਂ ਦੱਸਾਂਗੇ। ਦੇਖੋ ਕਿੱਡਾ ਸੋਹਣਾ ਦੁਪੱਟਾ ਬਣ ਕੇ ਤਿਆਰ ਹੋਇਆ। ਤੇ ਵੀਡੀਓ ਨੂੰ ਐਂਡ ਤੱਕ ਵੇਖਿਆ ਕਰੋ, ਚੈਨਲ ਨੂੰ ਕਰੋ ਸਬਸਕ੍ਰਾਈਬ, ਘੰਟੀ ਬਟਨ ਜ਼ਰੂਰ ਦਬਾਇਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ। ਦੇਖੋ, ਸਾਰੇ 'ਚ ਆਪਾਂ ਫੁੱਲ ਪਾਏ ਹੋਏ ਆ। ਕਲਰ ਇਹਦਾ ਥੋੜ੍ਹਾ ਜਿਹਾ ਇੱਧਰ ਫਿੱਕਾ ਆਉਂਦਾ ਤੇ ਇਸ ਪਾਸੇ ਇਹਦਾ ਕਲਰ ਬਹੁਤ ਸੋਹਣਾ। ਤੇ ਆਪਾਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਤੁਹਾਡੀ ਖਾਤਰ। ਤੇ ਜਿਹੜਾ ਆਪਾਂ ਪਹਿਲਾਂ ਦੁਪੱਟਾ ਕੀਤਾ ਸੀ, ਇਹ ਵੀ ਆਪਾਂ ਕਿੰਨੇ ਧੋ ਪਾ ਲਿਆ ਦੇਖੋ। ਤੇ ਇਹਦੇ ਫਲਾਵਰ ਵੀ ਦੇਖੋ ਕਿੱਡੇ ਸੋਹਣੇ ਬਣੇ ਆ। ਇਸ ਤਰ੍ਹਾਂ ਲੱਗਦਾ ਜਿਵੇਂ ਕੰਪਿਊਟਰ ਡਾਈ ਹੁੰਦਾ। ਦੇਖੋ, ਦੂਜੇ ਪਾਸਿਓਂ ਵੀ ਦਿਖਾਉਣੇ ਆ ਤੁਹਾਨੂੰ। ਤੇ ਸੂਟ ਜਿਹੜਾ ਆਪਾਂ ਅੱਧਾ ਹੀ ਕਲਰ ਪਾ ਕੇ, ਅੱਧਾ ਆਪਾਂ ਪਾ ਕੇ ਚਮਚਾ ਡਾਈ ਕੀਤਾ ਸੀਗਾ ਸੂਟ। ਸਾਰਾ ਸੂਟ ਆਪਾਂ ਡਾਈ ਕਰਿਆ ਸੀ, ਸਣੇ ਸਲਵਾਰ ਕਮੀਜ਼, ਤੇ ਅੱਧਾ ਹੀ ਚਮਚਾ ਪਾਇਆ ਸੀ ਦੇਖੋ। ਤੇ ਇਹਨੂੰ ਕੋਈ ਆਪਾਂ ਦਸ ਬਾਰਾਂ ਵਾਰੀ ਧੋ ਲਿਆ ਸੂਟ ਨੂੰ, ਤੇ ਆਪਣੇ ਆਮ ਘਰੇ ਹੀ ਪਾਇਆ ਹੁੰਦਾ। ਤੇ ਦੇਖੋ ਸੂਟ ਉਹ ਜਿਹੇ ਦਾ ਪਿਆ, ਦੇਖੋ ਕੀ ਸੋਹਣਾ ਕਲਰ ਹੋਇਆ ਇਹਦਾ। ਚਲੋ ਜੀ, ਆਪਾਂ ਤੁਹਾਨੂੰ ਇਹ ਦੁਪੱਟਾ ਬੰਨ੍ਹਣਾ ਦੱਸਦੇ ਹਾਂ ਕਿਵੇਂ ਬੰਨ੍ਹਿਆ ਇਹ ਆਹ ਵਾਲਾ। ਤੇ ਇਹ ਤੁਹਾਨੂੰ ਅਸੀਂ ਬੰਨ੍ਹਣਾ ਦੱਸਦੇ ਹਾਂ ਹੁਣ ਦੁਪੱਟੇ ਨੂੰ। ਚਲੋ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਸਾਡੀ ਕਿਹੋ ਜਿਹੀ ਲੱਗਦੀ ਹੁੰਦੀ ਹੈ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਚਲੋ ਜੀ, ਆਪਾਂ ਦੱਸਦੇ ਹਾਂ ਤੁਹਾਨੂੰ। ਲਓ ਜੀ, ਆਪਾਂ ਕੰਨੀ ਲੋਟ ਦੂਹਰਾ ਕਰ ਲਿਆ। ਦੇਖੋ, ਇੱਧਰ ਇਹਦੇ ਪੱਲੇ ਹੈ ਤੇ ਇੱਧਰ ਆਪਾਂ ਇਹ ਦੂਹਰਾ ਕਰ ਲਿਆ, ਕੰਨੀਆਂ ਜੋੜ ਲਈ ਇਸ ਲੋਟ। ਤੇ ਹੁਣ ਆਪਾਂ ਇੱਥੋਂ ਇਹਨੂੰ ਆਪਾਂ ਇੱਕੋ ਜਿਹਾ ਕਰ ਲਿਆ, ਤੇ ਹੁਣ ਆਪਾਂ ਇਹਨੂੰ ਇਸ ਲੋਟ ਕਰ ਲਿਆ। ਦੇਖੋ, ਇਸ ਲੋਟ ਇਹ ਆਪਣਾ ਵਿਚਾਲਾ ਹੋ ਗਿਆ। ਦੇਖੋ, ਆਹ ਕੰਨੀਆਂ ਜੁੜ ਗਈਆਂ ਤੇ ਉੱਧਰ ਪੱਲੇ ਜੁੜ ਗਏ। ਤੇ ਹੁਣ ਆਪਾਂ ਇੱਥੋਂ ਫੜਨਾ ਇਹਨੂੰ, ਦੇਖੋ ਇੱਥੋਂ ਫੜਨਾ ਆਪਾਂ। ਤੁਸੀਂ ਇਸ ਲੋਟ ਫੜ ਲੈਣਾ ਇਹਨੂੰ, ਤੇ ਇੱਥੇ ਆਪਾਂ ਇਹਦੇ ਬੰਨਾਂਗੇ ਇਸ ਲੋਟ ਆਪਾਂ ਇਹਨੂੰ ਬੰਨ ਲਾਂਗੇ।
ਇੱਥੇ ਆਪਾਂ ਗੰਢ ਦੇ ਲੈਂਦੇ ਹਾਂ ਵੀ ਜਿਹੜੀ ਖੁੱਲ੍ਹੇ ਨੇ। ਦੇਖੋ ਹੁਣ ਆਪਾਂ ਇਹਦੇ ਇੱਧਰੋਂ ਇੱਥੋਂ ਫੜ ਲੈਣਾ, ਇੱਥੋਂ ਬੰਨ੍ਹ ਦੇਣਾ। ਹੁਣ ਇੱਧਰੋਂ ਪੱਲਿਆਂ ਕੰਨੀਓਂ ਦੇਖੋ, ਇੱਥੋਂ ਜੇ ਆਪਾਂ ਵਿਚਾਲਾ ਲੈ ਲੈਣਾ, ਇੱਥੋਂ ਜੇ ਬੰਨ੍ਹ ਲੈਂਦੇ ਹਾਂ। ਦੇਖੋ ਬਹੁਤ ਹੀ ਤਰੀਕਾ ਵਧੀਆ ਤਰੀਕਾ ਇਹ ਚੁੰਨੀ ਡਾਈ ਕਰਨ ਦਾ, ਅਤੇ ਵਧੀਆ ਫੁੱਲ ਬਣਨਗੇ ਆਪਣੇ ਇਹਦੇ ਵਿੱਚ। ਇਹ ਆਪਾਂ ਬੰਨ੍ਹ ਲੈਂਦੇ ਹਾਂ, ਫਿਰ ਦਿਖਾਉਣੇ ਆ ਤੁਹਾਨੂੰ। ਫਿਰ ਆਪਾਂ ਚੁੰਡਾ ਤੋਂ ਲੈ ਲੈਣਾ, ਦੇਖੋ ਇੱਥੋਂ ਜਿਹਾ ਲੈ ਲੈਂਦੇ ਆਪਾਂ। ਚੁੰਡ 'ਤੇ ਤੁਸੀਂ ਗੰਢ ਵੀ ਦੇ ਸਕਦੇ ਹੋ ਪੱਲੇ ਦੀ ਚੁੰਡ 'ਤੇ, ਅਤੇ ਆਪਾਂ ਇੱਥੇ ਫਲਾਵਰ ਹੀ ਬਣਾਵਾਂਗੇ, ਗੰਢ ਨਹੀਂ ਦਿੰਦੇ। ਆ ਬੰਨ੍ਹ ਹੀ ਲਵਾਂਗੇ ਆਪਾਂ ਇੱਥੋਂ। ਤੁਸੀਂ ਇੱਥੇ ਪੱਲੇ ਦੀ ਚੁੰਡ 'ਤੇ ਗੰਢ ਵੀ ਦੇ ਸਕਦੇ ਹੋ। ਜੇ ਗੰਢ ਦੇਣੀ ਹੋਵੇ ਤਾਂ ਤੁਸੀਂ ਇਸ ਤਰੀਕੇ ਨਾਲ ਇੱਥੋਂ ਗੰਢ ਪਾ ਸਕਦੇ ਹੋ। ਐਂ ਐਂ ਮੋਟੀ ਜਿਹੀ ਗੰਢ ਬਣ ਜੂਗੀ ਅਤੇ ਐਂ ਆਪਣਾ ਬੰਨ੍ਹਿਆ ਬਹੁਤ ਵਧੀਆ ਲੱਗੂਗਾ, ਬਣੂਗਾ, ਇੱਕੋ ਜਿਹੇ ਫਲਾਵਰ ਬਣਨਗੇ ਆਪਣੇ।
ਇਹ ਆਪਾਂ ਬੰਨ੍ਹ ਲੈਂਦੇ ਹਾਂ, ਫਿਰ ਤੁਹਾਨੂੰ ਦਿਖਾਉਂਦੇ ਹਾਂ ਵੀ ਆਪਾਂ ਕਿਸ ਤਰੀਕੇ ਨਾਲ ਬੰਨ੍ਹੀ ਆ। ਦੇਖੋ ਜੀ, ਆਪਾਂ ਇਸ ਤਰ੍ਹਾਂ ਬੰਨ੍ਹ ਲਈ ਹੈ। ਤੁਸੀਂ ਇੱਦੋਂ ਵੀ ਸੰਘਣੇ ਫੁੱਲ ਬਣਾਉਣੇ ਆ ਤਾਂ ਤੁਸੀਂ ਇੱਦੋਂ ਸੰਘਣੀ ਬੰਨ੍ਹ ਸਕਦੇ ਹੋ। ਤੇ ਆਪਣਾ ਡਾਈ ਹੋਏ ਤੋਂ ਪਤਾ ਲੱਗੂਗਾ ਕਿੰਨੀ ਕੁ ਸੰਘਣੀ ਹੋ ਗਈ ਆਪਣੀ ਦੁਪੱਟਾ ਇਹ। ਤੇ ਆਪਾਂ ਐਂ ਬੰਨੇ ਆ ਦੇਖੋ। ਤੇ ਹੁਣ ਆਪਾਂ ਤੁਹਾਨੂੰ ਰੰਗ ਪਾਉਣਾ ਦੱਸਦੇ ਆ। ਦੇਖੋ ਜੀ, ਇੱਧਰ ਆਪਣਾ ਰੰਗ ਗਰਮ ਹੋਈ ਜਾਂਦਾ, ਉਬਲੀ ਜਾਂਦਾ। ਤੇ ਇਹ ਆਪਾਂ ਜਿਹੜਾ ਜਾਮਣੀ ਕਲਰ ਕੀਤਾ ਸੀਗਾ ਤੇ ਉਹੀ ਕਲਰ ਆਪਾਂ ਉਹਦੇ ਕਲਰ ਦੇ ਵਿੱਚ ਹੀ ਆਪਾਂ ਹੁਣ ਆਹ ਕੋਕਾ ਕੋਲਾ ਕਲਰ ਪਾਉਣਾ। ਦੇਖੋ ਇੰਨਾ ਕੁ ਤੇ ਆਪਣਾ ਉਬਲੀ ਜਾਂਦਾ ਤੇ ਵਿੱਚ ਪਾਉਣਾ ਆਪਾਂ ਨਮਕ, ਜਿਹੜਾ ਕੋਕਾ ਕੋਲਾ ਕਲਰ ਦੇ ਵਿੱਚ ਨਮਕ ਸੀਗਾ ਆਪਾਂ ਉਹੀ ਪਾਉਣਾ। ਦੇਖੋ ਹੁਣ ਆਪਾਂ ਨੂੰ ਪਤਾ ਲੱਗੂਗਾ ਆਪਣਾ ਕਿਹੋ ਜਿਹਾ ਕਲਰ ਬਣੂਗਾ। ਤੇ ਹੁਣ ਆਪਾਂ ਦੁਪੱਟਾ ਗਿੱਲਾ ਕਰਦੇ ਹਾਂ। ਦੇਖੋ ਜੀ, ਹੁਣ ਆਪਾਂ ਦੁਪੱਟਾ ਗਿੱਲਾ ਕਰਦੇ ਹਾਂ ਇੱਧਰ। ਇਹ ਆਪਣਾ ਸੂਤੀ ਦੁਪੱਟਾ ਹੈ ਤੇ ਇਹ ਆਪਣਾ ਪੁਰਾਣਾ ਦੁਪੱਟਾ। ਦੇਖੋ, ਇਹਨੂੰ ਚੰਗੀ ਤਰ੍ਹਾਂ ਆਪਾਂ ਗਿੱਲਾ ਕਰਕੇ ਤੇ ਨਿਚੋੜ ਲੈਣਾ। ਹੁਣ ਤੁਹਾਨੂੰ ਉੱਧਰ ਰੰਗ ਦਿਖਾਉਂਦੇ ਆ। ਕਲਰ ਦੇਖੋ ਆਪਣਾ ਪੱਕੀ ਜਾਂਦਾ ਇੱਧਰ। ਹੁਣ ਆਪਾਂ ਦੁਪੱਟਾ ਪਾਉਂਦੇ ਆ ਵਿੱਚ। ਇਹ ਆਪਣਾ ਕਲਰ ਜਾਮਣੀ ਤੇ ਕੋਕਾ ਕੋਲਾ ਪਾਇਆ ਆਪਾਂ ਥੋੜ੍ਹਾ ਜਿਹਾ, ਤੇ ਆਹ ਸਰਦਈ ਹੈ। ਤੇ ਵੇਖੋ ਕਿਹੋ ਜਿਹਾ ਕਲਰ ਬਣਦਾ। ਹੁਣ ਆਪਾਂ ਦੇਖੋ ਦੁਪੱਟੇ ਨੂੰ ਵਿੱਚ ਡਿੱਪ ਕਰਤਾ ਤੇ ਆਪਣਾ ਕਲਰ ਆਏ ਤੋਂ ਹੀ ਪਤਾ ਲੱਗੂਗਾ ਵੀ ਕਿਹੋ ਜਿਹਾ ਕਲਰ ਬਣੂਗਾ। ਗੈਸ ਆਪਣਾ ਚੱਲੀ ਜਾਂਦਾ ਤੇ ਇਹਨੂੰ ਆਪਾਂ ਦਸ ਮਿੰਟ ਕਲਰ ਕਰਨਾ, ਪਕਾਉਣਾ ਹੈ ਆਪਾਂ।
ਫਿਰ ਤੁਹਾਨੂੰ ਵਿਖਾਵਾਂਗੇ ਖੋਲ੍ਹ ਕੇ ਇਹਦਾ ਕਿਹੋ ਜਿਹਾ ਕਲਰ ਆਊਗਾ। ਇਹਨੂੰ ਦਸ ਮਿੰਟ ਆਪਾਂ ਤੇ ਊਂ ਹਿਲਾਉਂਦੇ ਰਹਿਣਾ ਆਪਾਂ, ਇਹ ਥੱਲੇ ਸੇਕ ਨਾਲ ਫਿਰ ਕੱਪੜਾ ਮੱਚ ਜਾਂਦਾ ਅਤੇ ਇਹਨੂੰ ਆਪਾਂ ਹਿਲਾਉਂਦੇ ਰਹਿਣਾ। ਦਸ ਮਿੰਟ ਆਪਾਂ ਇਹਨੂੰ ਰੰਗ ਨੂੰ ਪਕਾ ਲੈਂਦੇ ਹਾਂ, ਫਿਰ ਤੁਹਾਨੂੰ ਦਿਖਾਉਂਦੇ ਹਾਂ। ਇਹਦੇ ਵਿੱਚ ਆਪਾਂ ਪਾਣੀ ਪਾ ਲਿਆ ਸਿੰਕ ਦੇ ਅਤੇ ਹੁਣ ਆਪਾਂ ਇਹ 'ਚ ਕਲਰ ਨੂੰ ਉਹਨੂੰ ਧੋਵਾਂਗੇ ਦੁਪੱਟੇ ਨੂੰ। ਦੇਖੋ ਆਪਣਾ ਦੁਪੱਟਾ ਦਸ ਮਿੰਟ ਹੋ ਗਏ ਹੁਣ ਆਪਣੇ ਦੁਪੱਟੇ ਨੂੰ, ਅਜੇ ਵੀ ਗਰਮ ਪਿਆ। ਦੇਖੋ ਜੀ, ਪਾਣੀ ਬਣ ਗਿਆ ਜਮਾਂ ਆਪਣਾ ਕਲਰ। ਮੈਂ ਲਾਈਟ ਜਗਾ ਕੇ ਦਿਖਾਉਣੀ ਆ ਤੁਹਾਨੂੰ। ਦੇਖੋ ਜੀ, ਕਲਰ ਪਾਣੀ ਬਣ ਗਿਆ ਆਪਣਾ, ਇਹ 'ਚ ਪਾਣੀ ਰਹਿ ਗਿਆ, ਕਲਰ ਹੈ ਨਹੀਂ ਗਾ। ਅਤੇ ਹੁਣ ਵੇਹਨੇ ਆ ਤੁਹਾਨੂੰ ਆ ਬਿਲਕੁਲ ਆਪਣਾ ਪਾਣੀ, ਇਹ 'ਚ ਕਲਰ ਨਹੀਂ ਨਿਕਲਿਆ। ਦੇਖੋ ਜਿਹੜਾ ਕਲਰ ਸੀਗਾ ਦੁਪੱਟੇ 'ਚ ਵੀ ਆਪਾਂ ਨਿਚੋੜਿਆ ਨਹੀਂ, ਗਰਮ ਵਾਲਾ ਸੀਗਾ, ਉਹੀ ਹੈ। ਤੁਹਾਨੂੰ ਇੱਕ ਵਾਰੀ ਕਲਰ ਆ ਪਾਣੀ ਕੱਢ ਕੇ ਨਾ ਦੁਬਾਰਾ ਪਾਣੀ ਪਾ ਕੇ ਫਿਰ ਦਿਖਾਉਣੇ ਆ। ਦੇਖੋ ਆਪਾਂ ਪਾਣੀ ਕੱਢਤਾ ਸਾਰਾ। ਜਿਹੜਾ ਆਪਣਾ ਮੋਟਾ ਮੋਟਾ ਕਲਰ ਸੀ ਸਾਰਾ ਨਿਕਲ ਗਿਆ। ਦੇਖੋ ਚਿੱਟਾ ਪਾਣੀ ਹੈ।
ਹੁਣ ਆਪਾਂ ਤੁਹਾਨੂੰ ਗੰਢਾਂ ਖੋਲ੍ਹ ਕੇ ਦਿਖਾਉਣੇ ਆ ਇਹਦੀਆਂ। ਦੇਖੋ ਜੀ, ਆਪਣਾ ਆਹ ਦੁਪੱਟਾ ਨਾ ਆਪਾਂ ਉੱਦਣ ਡਾਈ ਕੀਤਾ ਸੀਗਾ ਤੇ ਇਹ ਆਪਾਂ ਧੋ ਲਿਆ ਤੇ ਦੇਖੋ ਉਵੇਂ ਹੀ ਕਲਰ ਪਿਆ ਇਹਦਾ। ਤੇ ਜਿਹੜਾ ਸੂਟ ਸੀਗਾ, ਆਪਾਂ ਸੂਟ ਵੀ ਤੁਹਾਨੂੰ ਦਿਖਾਉਣੇ ਆ ਵੀ ਦਸ ਵਾਰੀ ਧੋ ਲਿਆ, ਕੋਈ ਆਪਾਂ ਅੱਧੇ ਚਮਚੇ ਨਾਲ ਹੀ ਸੂਟ ਕੀਤਾ ਸੀਗਾ। ਦੇਖੋ ਜੀ, ਕਿੱਡਾ ਸੋਹਣਾ ਆਪਣਾ ਇਹ ਬਣ ਕੇ ਤਿਆਰ ਹੋਇਆ। ਖੋਲ੍ਹਣ ਵੇਲੇ ਥੋੜ੍ਹਾ ਜਿਹਾ ਧਿਆਨ ਨਾਲ ਵੀ ਖੋਲ੍ਹਣਾ ਪੈਂਦਾ। ਦੇਖੋ, ਇਸੇ ਤਰ੍ਹਾਂ ਆਪਾਂ ਸਾਰੇ ਖੋਲ੍ਹ ਲੈਂਦੇ ਹਾਂ। ਦੋ ਤਾਂ ਆਪਾਂ ਬਣਾ ਖੋਲ੍ਹ ਲਏ ਤੇ ਫਿਰ ਤੁਹਾਨੂੰ ਦਿਖਾਉਣੇ ਆ ਖੋਲ੍ਹ ਕੇ, ਫਿਰ ਵੀਡੀਓ ਲੰਮੀ ਵਾਲੀ ਹੋ ਜਾਊਗੀ। ਖੋਲ੍ਹਣਾ ਬਸ ਤੁਸੀਂ ਮਾੜਾ ਜਿਹਾ ਬਚਾ ਕੇ ਹੀ ਹੈ। ਕਲਰ ਵੀ ਹੋਰ ਤਰ੍ਹਾਂ ਦਾ ਹੀ ਹੋਇਆ, ਆਪਾਂ ਵਿੱਚ ਕੋਕਾ ਕੋਲਾ ਪਾ ਲਿਆ ਸੀਗਾ ਜਾਮਣੀ ਦੇ। ਦੇਖੋ, ਇਹ ਆਪਾਂ ਸਾਰੇ ਖੋਲ੍ਹ ਲੈਂਦੇ ਹਾਂ। ਦੇਖੋ ਜੀ, ਆਪਾਂ ਸਾਰੇ ਖੋਲ੍ਹ ਲਏ ਜਿਹੜੇ ਬੰਨੇ ਸੀਗੇ ਤੇ ਦੁਪੱਟਾ ਦੇਖੋ ਆਪਣਾ ਬਣ ਕੇ ਤਿਆਰ ਹੋਇਆ। ਤੁਸੀਂ ਵੀ ਇਸੇ ਤਰ੍ਹਾਂ ਆਪਣੇ ਘਰ ਵਿੱਚ ਹੀ ਤਿਆਰ ਕਰ ਸਕਦੇ ਹੋ ਦੁਪੱਟੇ ਨੂੰ ਕਿਸੇ ਵੀ ਕਲਰ ਦੇ ਵਿੱਚ। ਜੇ ਤੁਸੀਂ ਇੱਦੋਂ ਬਿਰਲੇ ਪਾਉਣੇ, ਬਿਰਲੇ ਵੀ ਪਾ ਸਕਦੇ ਹੋ, ਜੇ ਇੱਦੋਂ ਵੀ ਸੰਘਣੇ ਪਾਉਣੇ, ਤੁਸੀਂ ਸੰਘਣੇ ਵੀ ਪਾ ਸਕਦੇ ਹੋ। ਦੇਖੋ, ਬਹੁਤ ਸੋਹਣਾ ਦੁਪੱਟਾ ਬਣ ਕੇ ਤਿਆਰ ਹੋਇਆ।
ਤੇ ਕਲਰ ਵੀ ਆਪਣਾ ਨਾ ਹੀ ਕੋਕਾ ਕੋਲਾ ਹੋਇਆ, ਨਾ ਹੀ ਜਾਮਣੀ ਹੋਇਆ, ਇਹ 'ਚ ਫਿੱਕਾ ਆਉਂਦਾ ਕਲਰ। ਬਹੁਤ ਹੀ ਸੋਹਣਾ ਕਲਰ ਹੋਇਆ ਦੁਪੱਟੇ ਦਾ, ਜਿਵੇਂ ਇੱਧਰਲੇ ਪਾਸੇ ਆਈ ਜਾਂਦਾ, ਇਸ ਤਰ੍ਹਾਂ ਦਾ ਹੋਇਆ। ਤੇ ਫੁੱਲ ਕਿੱਡੇ ਸੋਹਣੇ ਲੱਗਦੇ ਆ। ਤੇ ਵੀਡੀਓ ਨੂੰ ਐਂਡ ਤੱਕ ਵੇਖਿਆ ਕਰੋ, ਚੈਨਲ ਨੂੰ ਕਰਿਆ ਕਰੋ ਸਬਸਕ੍ਰਾਈਬ, ਘੰਟੀ ਬਟਨ ਜ਼ਰੂਰ ਦਬਾਇਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਚਲੋ ਜੀ, ਆਪਾਂ ਫਿਰ ਅਗਲੀ ਵੀਡੀਓ 'ਚ ਮਿਲਦੇ ਹਾਂ। ਤੇ ਜੇ ਸੂਟ ਆਰਡਰ ਕਰਨੇ ਹੋਣ ਤਾਂ ਸਾਨੂੰ ਆਰਡਰ ਕਰ ਸਕਦੇ ਹੋ, ਨੀਡਲ ਵਰਕ ਦੇ, ਪੇਂਟ ਦੇ, ਮਸ਼ੀਨ ਵਰਕ ਦੇ, ਛਿੰਦੀ ਬੂਟੀ ਦੇ, ਕੋਈ ਵੀ ਸੂਟ ਤੁਸੀਂ ਤਿਆਰ ਕਰਵਾਉਣਾ ਹੋਵੇ ਆਪਦੇ ਮਨਪਸੰਦ ਦਾ ਤਾਂ ਤੁਸੀਂ ਸਾਥੋਂ ਤਿਆਰ ਕਰਵਾ ਸਕਦੇ ਹੋ। ਇਹੋ ਜਿਹਾ ਕਲਰ ਹੈ ਇਹਦਾ, ਇੱਧਰੋਂ ਫਿੱਕਾ ਆਉਂਦਾ ਵਿੱਚ ਦੀ, ਥੱਲਿਓਂ ਗੁਲਾਬੀ ਵੀ ਦਿਸੀ ਜਾਂਦਾ, ਇਹੋ ਜਿਹਾ ਕਲਰ ਹੈ। ਬਣ ਕੇ ਤੇ ਕਿੱਡਾ ਸੋਹਣਾ ਸੂਟ ਤਿਆਰ ਹੋਇਆ ਆਹ ਦੁਪੱਟਾ, ਸੌਰੀ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।